ਜੀ ਮਿੱਤਰੋ, ਆਹ ਦੇਖੋ ਤੁਸੀਂ, ਅੱਜ ਤੂੜੀ ਲੱਗਿਆ ਅੰਦਰ ਪਾਉਣ। ਹੋਰ ਚਾਚੇ, ਕੀ ਹਾਲ ਹੈ? ਕਹਿੰਦਾ ਵਧੀਆ ਬਾਈ। ਹੋਰ ਬਾਈ ਪੱਪੂ, ਕੀ ਹਾਲ ਹੈ?
ਵਧੀਆ ਬਾਈ ਜੀ।
ਕਿਆ ਕਰ ਲੱਗੇ ਆ?
ਬਾਈ ਤੂੜੀ ਚੜਾ ਰੇ, ਬਈਆਂ ਦੀ ਲੋੜ ਨਹੀਂ ਹੋਣਾ।
ਹਾਂ ਬਾਈ, ਦੇਖੋ ਮਿੱਤਰੋ, ਆ ਜਗਾੜਮੈਂਟ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗ ਰਿਹਾ। ਦੇਖ ਲਓ, ਇਹ ਲੈ ਵੀ ਦੇਖੋ, ਤੂੜੀ ਜਾਂਦੀ ਆ ਉੱਪਰ।
ਚੱਕ ਦੇ, ਚੱਕ ਦੇ।
ਆ ਜਾਂਦੀ ਆ ਤੂੜੀ ਆ। ਗਰਦ ਥਾਣੀ ਹੈ ਗਰਦ। ਆ ਦੇਖ ਲਓ ਮਿੱਤਰੋ, ਕੋਠਾ ਭਰ ਜਾਣਾ ਆ ਫੁੱਲ ਅੱਜ ਕੱਲ ਨੂੰ। ਅਠਾਰਾਂ ਕਿੱਲੇ ਦੀ ਤੂੜੀ ਬਣਾਉਣੀ ਆ ਕਹਿੰਦੇ। ਮਿੱਤਰੋ, ਤੁਹਾਨੂੰ ਇੱਕ ਚੀਜ਼ ਦਿਖਾਈਏ, ਲਿਆਓ। ਕਟਰ ਬਾਲ ਦੇਖੋ ਮਿੱਤਰੋ ਮਸ਼ੀਨ ਦਾ, ਤੇ ਆਹ ਟਰਾਲਾ ਦੇਖ ਲਓ ਕੱਡਾ, ਆਪਣੀ ਤੂੜੀ ਬਣਾਉਂਦੇ ਆ। ਹਾਂ ਬਾਈ, ਤੇ ਇੱਕ ਸਾਢੇ ਅੱਠ ਫੁੱਟ ਕਟਰ ਬਾਲ ਆ ਮਿੱਤਰੋ ਇਹਦਾ, ਤੇ ਸਾਡੇ ਪਿੰਡ ਵਾਲਾ ਕੁਲਵੀਰ ਚਲਾ ਰਿਹਾ ਤੂੜੀ ਵਾਲੀ ਮਸ਼ੀਨ। ਥੜ ਥੜ ਕੰਬਦੀ ਆ ਕਹਿੰਦੇ। ਕਟਰ ਬਾਲ ਦੇਖੋ ਕੱਡਾ। ਉਹ ਕਿਹੜੇ ਗੇਰ ਮਾ? ਦੂਏ ਚ, ਦੂਏ ਗੇਰ ਚ ਮਿੱਤਰੋ। ਇਹ ਕਟਰ ਬਾਲ ਦੇਖ ਲਓ ਕੱਡਾ, ਸਾਢੇ ਅੱਠ ਫੁੱਟ ਕਟਰ ਬਾਲ ਹੈ। ਬਾਈ, ਕਿੰਨੇ ਮਿੰਟ ਚ ਭਰ ਜਾਂਦੀ ਹੈ ਟਰਾਲੀ? ਕਿੰਨੇ ਮਿੰਟ ਚ ਭਰਦੀ ਹੈ? ਵੀਹ ਮਿੰਟ, ਵੀਹ ਪੱਚੀ ਮਿੰਟ। ਤੇ ਕਟਰ ਬਾਲ ਦੇਖ ਲਓ ਕੱਡਾ ਬੜਾ, ਤੇ ਦੇਖ ਲਓ ਕੱਡਾ ਲਾਣ ਆਇਆ ਵਾ, ਤੇ ਟਰਾਲਾ ਦੇਖ ਲਓ ਕੱਡਾ ਬੜਾ। ਨਜ਼ਾਰਾ ਆ ਗਿਆ ਮਿੱਤਰੋ ਮਸ਼ੀਨ ਦੇਖ ਕੇ। ਆਰਾਮ ਨਹੀਂ ਆ ਰਿਹਾ ਕਹਿੰਦੇ ਮੇਰੇ ਵੀਰੋ ਟਰੈਕਟਰ ਨੂੰ। ਤੇ ਇੱਕ ਕਮੈਂਟ ਕਰਕੇ ਜਰੂਰ ਦੱਸਿਓ। ਮੈਂ ਆਪਣੇ ਰੀਪਰ ਵਾਸਤੇ ਮਾੜੀ ਜਾਲੀ ਲੈਣ ਗਿਆ ਸੀਗਾ, ਟਰੈਕਟਰ ਵਾਸਤੇ ਜਿਹੜੀ ਸ਼ੋਅ ਮੂਹਰੇ ਲਾਉਂਦੇ ਆ। ਤੇ ਦੇਖ ਲਓ, ਧਰਾਲੇ ਠਾਲੇ ਪਏ ਆ ਅੰਦਰ ਕਹਿੰਦੇ। ਤੇ ਚਲੋ ਫਿਰ ਮਿੱਤਰ, ਹੁਣ ਆਪਣੇ ਵਾਲੀ ਮਸ਼ੀਨ ਵੀ ਤੁਹਾਨੂੰ ਦਿਖਾਉਂਦੇ ਆ। ਤੇ ਨਜ਼ਾਰਾ ਆ ਗਿਆ ਮਸ਼ੀਨ ਦੇਖ ਕੇ ਕੀਰਾ। ਕੇਰਾ ਹੁਣ ਟਰਾਲੀ ਦਿਖਾਉਂਦੇ ਆ ਤੁਹਾਨੂੰ ਕਿੰਨੇ ਮਿੰਟ ਚ ਭਰਦਾ। ਤੇ ਪਹਿਲਾਂ ਟਾਈਮ ਦੇਖ ਲਓ, ਤਿੰਨ ਵੱਜ ਕੇ ਛੱਤੀ ਮਿੰਟ ਹੋ ਗਏ। ਤੇ ਲੈ ਵੀ ਹਜੇ ਮਸ਼ੀਨ ਚੱਲੂਗੀ, ਦੇਖ ਲਓ। ਮਾਰਦੇ ਲੈ ਵੀ ਕੇਰਾਂ ਗੇਰ, ਹਜੇ ਤਾਂ ਮਿੱਤਰੋ ਘੁਮਾ ਕੇ ਲੈ ਕੇ ਆਊਗਾ। ਤਿੰਨ ਛੱਤੀ ਦੇ ਤੁਹਾਨੂੰ ਦਿਖਾਈ ਆ। ਦਾੜ ਦਾੜ ਜਾਂਦਾ ਮਿੱਤਰੋ, ਦਾੜ ਦਾੜ। ਉਹ ਪਰ ਇੱਕ ਹੈਗਾ ਕਹਿੰਦੇ ਜੌਂਡੀਅਰ, ਉਹ ਵੀ ਟਰਾਲੀ ਉਹ ਬਦਲ ਰਿਹਾ। ਤੇ ਦੇਖਦੇ ਹਾਂ, ਹਜੇ ਮਸ਼ੀਨ ਚਾਰ ਹੀ ਆ ਆਪਣੀ।
ਤੇ ਲਓ ਵੀ ਮੇਰੇ ਵੀਡੀਓ, ਤੇ ਹੁਣ ਦੇਖਦੇ ਕਿੰਨੇ mint ਚ ਭਰਦਾ ਟਰਾਲੀ। ਕਹਿੰਦੇ ਗਰਦ ਠਾਣੀ ਹੈ ਗਰਦ। ਮਿੱਤਰੋ ਬੋਲ ਚ ਵੀ ਫਰਕ ਆ ਰਿਹਾ ਹੋਊਗਾ, ਜ਼ੁਕਾਮ ਹੋਇਆ ਵਾ ਯਾਰ, ਗਰਦ ਭਰ ਗਈ ਨੱਕ ਚ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀ ਠੀਕ ਭਰਦਾ ਟਰਾਲੀ ਕਿ ਨਹੀਂ। ਤੇ ਟਾਈਮ ਨੋਟ ਕਰਾ ਦਿੱਤਾ ਤੁਹਾਨੂੰ। ਤੇ ਆਵਾਜ਼ ਚੈੱਕ ਕਰੋ ਮੇਰੀ ਵੀਡੀਓ, ਹਵਾ ਚੱਲਦੀ ਆ ਕਹਿੰਦੇ ਪੂਰੀ। ਲਾਣ ਚੈੱਕ ਕਰ ਲਓ ਮੇਰੇ ਵੀਡੀਓ ਕਿੰਨਾ ਦੇਖ ਲਓ, ਲਾਣ ਦੇਖ ਲਓ ਪੂਰਾ ਫੁੱਲ ਆ ਇਹਦਾ। ਤੇ ਮਸ਼ੀਨ ਵੀ ਨੀ ਚੱਲਦੀ ਹੈਗੀ, ਘਰਾਲੇ ਠਾਲੇ ਪਏ ਆ ਕਹਿੰਦੇ ਟਰਾਲੀ 'ਚ। ਕਹਿੰਦੇ ਮੇਰੇ ਵੀਰੋ ਉੱਪਰ ਇਹ ਜੌਂਡੀਅਰ ਵਾਲੇ ਨੇ ਵੀ ਚਲਾਤਾ ਤੇ ਇੱਕ ਮਿੰਟ ਅੱਗੇ ਪਿੱਛੇ ਆ ਬਸ। ਉਹ ਦੇਖ ਲਓ ਇੱਕ ਅੱਧੀ ਮਿੰਟ ਅੱਗੇ ਪਿੱਛੇ ਆ। ਤੇ ਤੇ ਦੇਖ ਲਓ ਗੇਰਾ ਮੈਂ ਮੋਟਰਸਾਈਕਲ ਤੇ ਹੁਣ ਉਹ ਛਾਂ 'ਚ ਜਾ ਕੇ ਬੈਠੂੰਗਾ ਤੇ ਉੱਥੋਂ ਵੀਡੀਓ ਬਣਾਉਂਗਾ। ਉਹ ਚੱਲਦਾ ਕਹਿੰਦੇ ਮੇਰੇ ਵੀਡੀਓ ਮੋਟਰ ਤੇ ਆ ਗਿਆ ਸੀਗਾ ਮੈਂ ਛਾਂ 'ਚ। ਦਸ ਦਸ ਦਿਨ ਹੋ ਗਏ ਯਾਰ ਵੀਡੀਓ ਨਹੀਂ ਪਾਈ ਹੈਗੀ। ਤੇ ਦੇਖੀ ਚੱਲੋ ਹੁਣ ਤਿੰਨ ਵੱਜ ਕੇ ਛੱਤੀ ਮਿੰਟ ਤੇ ਚਲਾਈ ਸੀਗੀ ਮਸ਼ੀਨ। ਤੇ ਉਹ ਪਰੇ ਜੌਂਡੀਅਰ ਵਾਲਾ ਵੀ ਚੱਲਦਾ ਗਹਿਲੇ ਤੇ ਇਕੱਠੇ ਚੱਲੇ ਤੇ ਬਾਈ ਇੱਕ ਮਿੰਟ ਲੇਟ ਚੱਲਿਆ ਜੌਂਡੀਅਰ। ਤੇ ਦੇਖਦੇ ਕਿਹੜਾ ਭਰਦਾ ਵਾ ਪਹਿਲਾਂ, ਸਵਰਾਜ ਭਰਦਾ ਜਾਂ ਜੌਂਡੀਅਰ। ਹੈ ਤਾਂ ਟਰੈਕਟਰ ਇੱਕ ਜਿਹੇ ਹੀ ਯਾਰ। ਦੇਖੋ ਮੈਂ ਕਿੱਡੀ ਦੂਰ ਬੈਠਾ ਜਾ ਕੇ। ਤੇ ਲਓ ਵੀ ਮਿੱਤਰੋ ਦੇਖ ਲਓ ਜੌਂਡੀਅਰ ਵਾਲਾ ਹਲੇ ਚੱਲੇ ਰਿਹਾ ਤੇ ਆਪਣੇ ਵਾਲੇ ਨੇ ਪਹਿਲਾਂ ਭਰ ਕੇ ਕੱਢਤੀ। ਤੇ ਟਾਈਮ ਹੋ ਗਿਆ ਚਾਰ ਵੱਜ ਕੇ ਚਾਰ ਮਿੰਟ। ਤੇ ਯਾਰ ਦੂਜਾ ਫੋਨ ਹੈ ਨਹੀਂ। ਤੇ ਚਾਰ ਵੱਜ ਕੇ ਚਾਰ ਮਿੰਟ ਹੋ ਗਏ, ਦੇਖ ਲਓ ਤੁਸੀਂ ਕਿੰਨਾ ਟਾਈਮ ਹੋ ਗਿਆ ਹੁਣ। ਤੇ ਆਪਾਂ ਝੂਠ ਨਹੀਂ ਬੋਲਦੇ ਹੈਗੇ ਭੋਰਾ ਵੀ। ਤੇ ਉਹ ਜੌਂਡੀਅਰ ਵਾਲਾ ਹਜੇ ਰਹਿੰਦਾ। ਤੇ ਦੇਖ ਲਓ ਵੀ ਬਸ ਭਰਨੀ ਵਾਲਾ।
ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਠੀਕ ਭਰਦਾ ਜਾਂ ਲੇਟ ਭਰਦਾ। ਬਾਕੀ ਤਾਂ ਯਾਰ ਮੈਨੂੰ ਲੱਗਦੀ ਝੂਠ ਹੀ ਬੋਲਦੇ ਆ ਕੇਰਾ। ਮਿੱਤਰੋ, ਦੇਖ ਲਓ, ਹੁਣ ਦੂਸਰੀ ਟਰਾਲੀ ਵੀ ਪਾਤੀ। ਤੇ ਚਲੋ ਫਿਰ ਜੇ ਮਿੱਤਰੋ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜ਼ਰੂਰ ਚੈਨਲ ਨੂੰ। ਏ ਬਾਏ ਬਾਏ।